ਪਹਿਲਾਂ ਕੀ ਹੁੰਦਾ ਸੀ, ਕਚਹਿਰੀ 'ਚ ਵੜਨ ਵੇਲੇ ਬੰਦੇ ਦਾ ਮੂਡ ਖਰਾਬ, ਜੇ ਅੰਦਰ ਵੜ ਜੇ, ਅੰਦਰ ਹਰੇਕ ਕਮਰੇ 'ਚ ਜਾਣ ਵੇਲੇ ਮੂਡ ਖਰਾਬ, ਦੋ ਤਿੰਨ ਵਜੇ ਤੱਕ ਉਹਨੂੰ ਨਿਚੋੜ ਲੈਂਦੇ ਸੀ ਨਿੰਬੂ ਵਾਂਗੂ। ਤੇ ਫਿਰ ਬਸ ਇਹੀ ਉਹ ਅਰਦਾਸ ਕਰਦਾ ਸੀ ਕਿ ਇਸ ਬਿਲਡਿੰਗ 'ਚੋਂ ਨਿਕਲ ਜੀਏ ਸੁੱਖੀ ਸਾਂਦੀ, ਕਿਉਂਕਿ ਜਿਹੜੇ ਦਫ਼ਤਰ 'ਚ ਵੀ ਜਾਂਦਾ ਸੀ, ਜਿਹੜੇ ਅਫਸਰ ਕੋਲੇ ਜਾਂਦਾ ਸੀ, ਲੁੱਟਦੇ ਸੀਗੇ। ਹੁਣ ਸਭ ਕੁਝ ਆਨਲਾਈਨ ਹੈ, ਤੁਸੀਂ ਫਰਦ ਘਰੇ ਬੈਠੇ ਵੀ ਕੱਢ ਸਕਦੇ ਹੋ, ਰਜਿਸਟਰੀ ਤੁਸੀਂ ਆਪ ਵੀ ਲਿਖ ਸਕਦੇ ਹੋ, ਜਾਂ ਇੱਥੇ ਸਾਂਝ ਕੇਂਦਰ ਹੈ, ਸਾਂਝ ਕੇਂਦਰ 'ਚ ਰਜਿਸਟਰੀ ਲਿਖਾ ਸਕਦੇ ਹੋ। ਔਰ ਤੁਹਾਨੂੰ ਟਾਈਮ ਮਿਲੂਗਾ ਕਿ ਇੰਨੀ ਤਰੀਕ ਨੂੰ ਇੰਨੇ ਵੱਜ ਕੇ ਇੰਨੇ ਮਿੰਟ ਤੇ ਆ ਜਿਓ, ਤੁਹਾਡੀ ਰਜਿਸਟਰੀ ਹੋਊਗੀ। ਐਸਡੀਐਮ ਸਾਹਿਬ ਤੁਹਾਡੇ ਕੰਮ ਦਾ ਟਾਈਮ ਦੇਣਗੇ ਕਿ ਇੰਨੇ ਵੱਜ ਕੇ ਇੰਨੇ ਮਿੰਟ ਤੇ ਆ ਜਿਓ। ਜਾਣ ਸਾਰ ਤੁਹਾਨੂੰ ਪਰਚੀ ਮਿਲੂਗੀ ਵੀ ਤੁਹਾਡਾ ਚੌਦਵਾਂ ਨੰਬਰ ਹੈ ਜੀ। ਡਿਜੀਟਲ ਜਿਵੇਂ ਅੰਬੈਸੀਆਂ 'ਚ ਹੁੰਦਾ ਜਾਂ ਬਾਹਰਲੇ ਮੁਲਕਾਂ 'ਚ ਹੁੰਦਾ, ਉੱਥੇ ਬਾਰ੍ਹਵਾਂ ਨੰਬਰ ਚੱਲ ਰਿਹਾ ਦਾ ਮਤਲਬ ਤੁਹਾਨੂੰ ਪਤਾ ਹੈ ਕਿ ਦੋ ਤੋਂ ਬਾਅਦ ਮੇਰਾ ਨੰਬਰ ਆ ਜਾਊਗਾ।